ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਠੀਕ ਹੈ ਜੀ। ਤੇ ਆ ਗੱਡੀ ਦੇ ਕੋਈ ਬਾਹਰ ਖੜੀ ਦੇ ਸਕ੍ਰੈਚ ਮਾਰ ਗਿਆ ਤੇ ਬਾਈ ਜੀ ਕਹਿੰਦੇ ਯਾਰ ਇਹ ਕੋਈ ਕੰਮ ਖਰਾਬ ਕਰ ਗਿਆ। ਠੀਕ ਹੈ ਜੀ। ਤਾਂ ਜਿਹੜੇ ਵਿੱਚ ਵਾਈਟ ਵਾਈਟ ਦੇਖ ਰਹੇ ਹੋ ਤੁਸੀਂ, ਲਾਈ ਆ ਅਸੀਂ ਕੰਪਾਊਂਡ। ਬਾਈ ਐਵੇਂ ਨਾ ਕਰਿਆ ਕਰੋ ਯਾਰ। ਠੀਕ ਹੈ ਜੀ। ਬਾਕੀ ਗੱਡੀ ਸਾਰੀ ਐਨ ਓਕੇ ਰਿਪੋਰਟ ਆ, ਚਮਕ ਰਹੀ ਆ। ਜਿਹੜੀ ਆਹ ਚੀਜ਼ ਬੰਦਾ ਕਰ ਗਿਆ, ਘਰ ਦੇ ਬਾਹਰ ਖੜੀ ਗੱਡੀ ਇਹ ਹਾਲਾਤ ਕਰ ਗਿਆ। ਠੀਕ ਹੈ ਜੀ। ਕਾਫੀ ਜ਼ਿਆਦਾ ਦੇਖੋ ਸਕ੍ਰੈਚ ਕਿੰਨੇ ਪੈ ਗਏ ਗੱਡੀ ਦੇ। ਤੇ ਬਾਈ ਜੀ ਕਹਿੰਦੇ ਯਾਰ ਕੰਮ ਖਰਾਬ ਹੋਇਆ ਪਿਆ ਆ, ਤੇ ਤੁਸੀਂ ਕਰ ਦਿਓ। ਹਜੇ ਟਾਈਮ ਵੀ ਦੇਖ ਲਓ ਕਿੰਨਾ ਹੋ ਗਿਆ। ਤੇ ਬਾਈ ਜੀ ਉਹਨਾਂ ਨੇ ਮੈਨੂੰ ਕਾਲ ਕੀਤੀ, ਸਪੈਸ਼ਲ ਨਵੇਂ ਸ਼ਹਿਰ ਤੋਂ ਆਏ ਆ। ਠੀਕ ਹੈ ਜੀ। ਸਿੱਧੀ ਗੱਡੀ ਇੱਥੇ ਆ ਰੂਗੀ ਹੈ ਤੇ ਹੁਣ ਇਹਨੂੰ ਆਪਾਂ ਕਲੀਨ ਕਰਕੇ ਦਵਾਂਗੇ ਐਨ ਪ੍ਰੋਪਰ। ਠੀਕ ਹੈ ਜੀ। ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਹੀ ਗੱਡੀ ਸਾਡੇ ਨਾਲ ਆ ਜੀ। ਠੀਕ ਹੈ ਜੀ। ਜਿਹਦੇ ਤੇ ਝਰੀਟਾਂ ਜ਼ਿਆਦਾ ਮਾਰੀਆਂ ਸੀ ਤੇ ਭਾਈ ਸਾਹਿਬ ਪਤਾ ਨਹੀਂ ਕੌਣ ਮਾਰ ਗਿਆ, ਬਾਹਰ ਖੜੀ ਗੱਡੀ ਦੇ ਸਕ੍ਰੈਚ ਮਾਰ ਗਿਆ ਸੀ। ਤੇ ਬਾਈ ਜੀ ਇਦਾਂ ਨਾ ਕਰਿਆ ਕਰੋ। ਬਾਈ ਜੀ ਕਹਿੰਦੇ ਯਾਰ ਕੰਮ ਬਹੁਤ ਖਰਾਬ ਕਰ ਗਿਆ ਇਹ ਗੱਡੀ ਦੇ। ਤੇ ਗੱਡੀ ਆਪਾਂ ਓਨਲੀ ਕੀਤੀ ਆ ਕੰਪਾਊਂਡ ਐਂਡ ਪਾਲਿਸ਼। ਠੀਕ ਹੈ ਜੀ। ਕਾਫੀ ਫਰਕ ਪੈ ਗਿਆ, ਸਕ੍ਰੈਚ ਕਾਫੀ ਕਲੀਅਰ ਹੋ ਗਿਆ। ਬਾਈ ਜੀ ਇੱਦਾਂ ਨਾ ਕਰਿਆ ਕਰੋ, ਬਾਹਰ ਖੜੀ ਜਿੰਨੀਆਂ ਵੀ ਗੱਡੀਆਂ ਉਹਨਾਂ ਦੇ ਸਕ੍ਰੈਚ ਨਾ ਪਾਇਆ ਕਰੋ। ਠੀਕ ਹੈ ਜੀ।